ਭਾਰਤ ਪਾਕਿਸਤਾਨ ਦੇ ਇਸ ਯੁੱਧ 'ਚ ਕੋਈ ਸਿੱਖਾਂ ਨੇ ਸਿੱਧਾ ਹਿੱਸਾ ਨਹੀਂ ਲਿਆ ਹੈਗਾ, ਪਰ ਸਿੱਖਾਂ ਦਾ ਝੁਕਾਅ ਸੀ ਜਿਹੜਾ ਪਾਕਿਸਤਾਨ ਵੱਲ ਤੇ ਭਾਰਤ ਦੇ ਨਾਲ ਵਿਰੋਧਤਾ ਸਿੱਖਾਂ ਦੀ, ਇਹ ਸਪਸ਼ਟ ਹੋ ਗਈ। ਇੰਡੀਆ ਨੂੰ ਵੀ ਸਪਸ਼ਟ ਹੋ ਗਈ, ਪਾਕਿਸਤਾਨ ਨੂੰ ਵੀ ਪਤਾ ਲੱਗ ਗਿਆ, ਅਮਰੀਕਾ ਨੂੰ ਵੀ ਪਤਾ ਕਿ ਇਹਦੇ 'ਚ ਸਿੱਖ ਨੇ ਜਿਹੜੇ ਉਹ ਇੱਕ ਪਾਸੇ ਰਹੇ ਨੇ, ਥੋੜ੍ਹਾ ਝੁਕਾਅ ਇਹਨਾਂ ਦਾ ਪਾਕਿਸਤਾਨ ਵੱਲ ਰਿਹਾ। ਅਸੀਂ ਇੱਕ ਜੰਗ 1947 ਤੋਂ ਬਾਅਦ ਲਗਾਤਾਰ ਲੜ ਰਹੇ ਹਾਂ। ਸਾਨੂੰ ਖੁਸ਼ੀ ਹੈ ਪਾਕਿਸਤਾਨ ਦੀ ਇਸ ਜੰਗ ਦੇ ਵਿੱਚ ਜਿੱਤ ਹੋਈ ਹੈ। ਸਾਨੂੰ ਖੁਸ਼ੀ ਹੈ ਕਿ ਭਾਰਤ ਇਸ ਜੰਗ ਦੇ ਵਿੱਚ ਹਾਰਿਆ ਤੇ ਅਸੀਂ ਇਹ ਲੜਾਈ ਲਗਾਤਾਰ ਭਾਰਤ ਦੇ ਨਾਲ ਲੜਨੀ ਆ, ਲੜ ਰਹੇ ਹਾਂ। ਪਰ ਸਾਨੂੰ ਹਰ ਪਾਸੇ ਹਰ ਤਰੀਕੇ ਨਾਲ ਚੌਕਸ ਵੀ ਰਹਿਣਾ ਪਏਗਾ। ਅਸੀਂ ਹਮੇਸ਼ਾ ਜਿਹੜਾ ਹੈ, ਜਿਹੜਾ ਤਸ਼ੱਦਦ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜੇਗਾ, ਸਿੱਖ ਉਹਦੇ ਨਾਲ ਖੜਨਗੇ। ਪਰ ਜੇ ਸਿੱਖਾਂ ਦੇ ਉੱਤੇ ਜ਼ੁਲਮ ਅਤੇ ਤਸ਼ੱਦਦ ਹੋ ਰਿਹਾ ਤਾਂ ਸਿੱਖਾਂ ਨੂੰ ਇਕੱਲਿਆਂ ਲੜਨਾ ਪਏਗਾ, ਸਾਨੂੰ ਇਕੱਲਿਆਂ ਲੜਨਾ ਪਏਗਾ। ਤੇ ਨਾਲ ਹੀ ਸਾਨੂੰ ਇਹ ਕਹਿਣ ਦੇ ਵਿੱਚ ਵੀ ਕੋਈ ਹਿਚਕਿਚਾਹਟ ਨਹੀਂ ਹੈਗੀ। 175 ਸਾਲਾਂ ਬਾਅਦ ਸਿੱਖ ਰਾਜ ਨੇ, ਸਿੱਖਾਂ ਦੀ ਜਿਹੜੀ ਰਾਜ ਕਰਨ ਦੀ ਇੱਛਾ ਸ਼ਕਤੀ ਹੈ, ਤਾਕਤ ਹੈ ਸਾਡੀ, ਉਸ ਨੇ ਦੁਬਾਰਾ ਦੱਖਣ ਏਸ਼ੀਆ ਦੇ ਦਰਵਾਜ਼ੇ ਦੇ ਉੱਤੇ ਦਸਤਕ ਦਿੱਤੀ ਹੈ। ਤੇ ਇਹ ਅਸੀਂ ਸਮੁੱਚੇ ਰੂਪ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਬਾਰੇ ਅਸੀਂ ਸਫਾਰਤੀ ਪੱਧਰ ਦੇ ਉੱਤੇ ਚਾਰਾਜੋਈ ਕਰ ਰਹੇ ਹਾਂ। 21 ਅਤੇ 22 ਜੂਨ ਨੂੰ ਇਸ ਸੰਬੰਧੀ ਐਰੀਜ਼ੋਨਾ ਦੇ ਵਿੱਚ ਖ਼ਾਲਿਸਤਾਨ ਸਮਿਟ, ਉਸ ਖ਼ਾਲਿਸਤਾਨ ਸਮਿਟ ਦੇ ਵਿੱਚ ਕਾਫੀ ਕੁਝ ਤੈਅ ਹੋ ਜਾਣਾ।